ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਰੂਪ ਖਾਲਸਾ ਸਾਧ ਸੰਗਤ, ਆਪ ਜੀ ਨੇ ਸੰਧਿਆ ਦੇ ਦੀਵਾਨ ਅੰਦਰ ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਕੇ ਸ੍ਰੀ ਸੋਦਰ ਰਹਿਰਾਸ ਸਾਹਿਬ ਬਾਣੀ ਦੇ ਪਾਠ ਸਰਵਣ ਕੀਤੇ। ਅੰਮ੍ਰਿਤ ਬਾਣੀ ਦੇ ਸ਼ਬਦ ਕੀਰਤਨ ਸਰਵਣ ਕਰ ਰਹੇ ਸੀ। ਸਤਿਗੁਰੂ ਮਹਾਰਾਜ ਜੀ ਨੇ ਬੇਅੰਤ ਕਿਰਪਾ ਕੀਤੀ ਹੈ, ਸਾਨੂੰ ਸਤ ਸੰਗਤ ਕਰਨ ਦਾ ਸਮਾਂ ਬਖਸ਼ਿਆ। ਭਗਤ ਕਬੀਰ ਜੀ ਫਰਮਾਉਂਦੇ ਹਨ, ਕਬੀਰ ਏਕ ਘਰੀ ਆਧੀ ਘਰੀ, ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸਟੇ ਜੋ ਕੀਨੇ ਸੋ ਲਾਭ। ਹੇ ਬੰਦੇ, ਤੂੰ ਆਪਣੇ ਜੀਵਨ ਅੰਦਰ ਪਰਮੇਸ਼ਰ ਦੇ ਪਿਆਰਿਆਂ ਦੀ ਸੰਗਤ ਕਰ। ਅਸੀਂ ਕਈ ਵਾਰ ਕਹਿ ਦਿੰਨੇ ਆ ਸਾਡੇ ਕੋਲ ਸਮਾਂ ਨਹੀਂ ਹੈ, ਘਰ ਦੇ ਕੰਮ, ਸੰਸਾਰ ਦੇ ਕੰਮ ਬੰਦੇ ਨੂੰ ਪਰਮਾਤਮਾ ਵਾਲੇ ਪਾਸੇ ਜੁੜਨ ਨਹੀਂ ਦਿੰਦੇ। ਔਰ ਆਮ ਕਰਕੇ ਇਨਸਾਨ ਕਹਿ ਦਿੰਦਾ ਹੈ ਕਿ ਮੇਰੇ ਕੋਲ ਨਾਮ ਜਪਣ ਵਾਸਤੇ, ਸਤ ਸੰਗਤ ਕਰਨ ਵਾਸਤੇ ਸਮਾਂ ਨਹੀਂ। ਭਗਤ ਜੀ ਕਹਿੰਦੇ, ਜੇ ਤੂੰ ਆਪਣੇ ਜੀਵਨ ਦੇ ਅੰਦਰ ਇੱਕ ਘੜੀ, ਇੱਕ ਘੜੀ ਕਹਿੰਦੇ ਨੇ ਚੌਵੀ ਮਿੰਟਾਂ ਨੂੰ। ਪਿਛਲੇ ਸਮੇਂ ਵਿੱਚ ਸਾਧ ਸੰਗਤ ਘੜੀਆਂ ਦੇ ਵਿੱਚ, ਪਹਿਰਾਂ ਦੇ ਵਿੱਚ ਸਮੇਂ ਦੀ ਵੰਡ ਹੁੰਦੀ ਸੀ। ਅੱਜ ਦੇ ਸਮੇਂ ਵਿੱਚ ਅਸੀਂ ਘੰਟੇ, ਮਿੰਟ, ਸਕਿੰਟ ਵਰਤ ਲੈਂਦੇ ਹਾਂ। ਭਗਤ ਜੀ ਕਹਿੰਦੇ, ਜੇ ਤੂੰ ਆਪਣੇ ਜੀਵਨ ਅੰਦਰ ਇੱਕ ਘੜੀ ਦਾ ਸਮਾਂ ਭਾਵ ਚੌਵੀ ਮਿੰਟ ਕੱਢ ਕਰਕੇ ਪਰਮੇਸ਼ਰ ਦੇ ਪਿਆਰ ਵਿੱਚ ਬੈਠੇ, ਗੁਰਮੁਖਾਂ ਦੀ, ਪਰਮਾਤਮਾ ਦੇ ਪਿਆਰਿਆਂ ਦੀ ਸੰਗਤ ਕਰੇ, ਆਵੈ ਸਾਹਿਬ ਚਿੱਤ ਤੇਰੀਆਂ ਭਗਤਾਂ ਡਿਠੀਆਂ, ਮਨ ਕੀ ਕਟੀਐ ਮੈਲ ਸਾਧ ਸੰਗ ਗੁੱਠੀਆਂ। ਜਿੱਥੇ ਬੈਠ ਕਰਕੇ ਤੇਰੇ ਮਨ ਦੇ ਅੰਦਰੋਂ ਜਨਮਾਂ ਜਨਮਾਂ ਦੀ ਲੱਗੀ ਹੋਈ ਮੈਲ ਧੋਤੀ ਜਾਵੇਗੀ। ਦੇਖੋ, ਚਿੱਟੇ ਕੱਪੜੇ ਨੂੰ ਦਾਗ ਲੱਗ ਜਾਵੇ, ਦੂਰੋਂ ਦਿਖਾਈ ਦਿੰਦਾ ਹੈ। ਕੱਪੜੇ ਨੂੰ ਵਾਰ-ਵਾਰ ਦਾਗ ਲੱਗਦਾ ਜਾਵੇ, ਮੈਲਾ ਹੋ ਜਾਂਦਾ ਹੈ ਤੇ ਇੱਕ ਦਿਨ ਉਹ ਕੱਪੜਾ ਇੰਨਾ ਮੈਲਾ ਹੋ ਜਾਂਦਾ ਹੈ ਉਸ ਦਾ ਰੰਗ ਕਾਲਾ ਪੈ ਜਾਂਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਬੰਦਿਆ ਤੇਰੇ ਮਨ ਨੂੰ ਵੀ ਜਨਮਾਂ ਜਨਮਾਂ ਤੋਂ ਸੰਸਕਾਰਾਂ ਦੀ ਮੈਲ ਲੱਗੀ ਹੋਈ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਖੰਨਲੀ ਧੋਤੀ ਉਜਲੀ ਨਾ ਹੋਵੇ, ਜੇ ਸੋ ਧੋਵਣ ਪਾਹੋ। ਜੇ ਤੂੰ ਇਸ ਮੈਲ ਨੂੰ ਧੋਣਾ ਚਾਹੁੰਦਾ ਹੈ, ਆਪਣੇ ਮਨ ਰੂਪ ਕੱਪੜੇ ਨੂੰ ਸਾਫ਼ ਕਰਨਾ ਚਾਹੁੰਦਾ ਹੈ, ਤਾਂ ਇੱਕ ਉਦਮ ਹੈ ਸਤ ਸੰਗਤ ਵਿੱਚ ਆ ਕੇ ਨਾਮ ਜਪ। ਉਦਮ ਕਰ ਹਰ ਜਾਪਣਾ, ਵਡਭਾਗੀ ਧਨ ਖਾਟ। ਸਾਧ ਸੰਗ ਹਰ ਸਿਮਰਨਾ, ਮਲ ਜਨਮ ਜਨਮ ਕੀ ਕਾਟ। ਅਸੀਂ ਉਦਮ ਕਰਦੇ ਹਾਂ ਨਾ, ਕੋਈ ਵੀ ਸੰਸਾਰ ਵਿੱਚ ਕਰਮ ਕਰਨਾ ਉਹਦੇ ਵਾਸਤੇ ਸਾਨੂੰ ਉਦਮ ਕਰਨਾ ਪੈਂਦਾ ਹੈ, ਬਲ ਕਰਨਾ ਪੈਂਦਾ ਹੈ, ਉੱਠਣਾ ਪੈਂਦਾ ਹੈ, ਯਤਨ ਕਰਨਾ ਪੈਂਦਾ ਹੈ। ਤਾਂ ਮਹਾਰਾਜ ਕਹਿੰਦੇ ਜਿਹੜਾ ਪਰਮਾਤਮਾ ਦੀ ਬੰਦਗੀ ਵਾਲੇ ਪਾਸੇ ਉਦਮ ਕਰਨਾ ਹੈ, ਸਾਧ ਸੰਗਤ ਵਿੱਚ ਜਾ ਕੇ ਬੈਠਣਾ ਹੈ, ਗੁਰੂ ਦੇ ਸ਼ਬਦ ਨੂੰ ਸੁਣਨਾ ਵਿਚਾਰਨਾ ਹੈ। ਉਦਮ ਕਰ ਹਰ ਜਾਪਣਾ, ਵਡਭਾਗੀ ਧਨ ਖਾਟ। ਉਹ ਵੱਡਿਆਂ ਭਾਗਾਂ ਵਾਲਿਆਂ ਨੂੰ ਨਾਮ ਰੂਪ ਧਨ ਪ੍ਰਾਪਤ ਹੋ ਜਾਂਦਾ, ਉਹ ਖੱਟ ਲੈਂਦੇ ਨੇ। ਸਾਧ ਸੰਗ ਹਰ ਸਿਮਰਨਾ, ਜਿਹੜਾ ਸਤ ਸੰਗਤ ਵਿੱਚ ਆ ਕੇ ਬੈਠ ਕੇ ਪਰਮਾਤਮਾ ਦਾ ਨਾਮ ਸਿਮਰਨਾ ਕਿ ਹੇ ਵਾਹਿਗੁਰੂ ਕਿਰਪਾ ਕਰ। ਅਸੀਂ ਇੱਥੇ ਗੁਰਬਾਣੀ ਸੁਣਦੇ ਹਾਂ, ਕਥਾ ਸੁਣਦੇ ਹਾਂ, ਕੀਰਤਨ ਸੁਣਦੇ ਹਾਂ, ਕਿਸੇ ਸਮੇਂ ਸਾਡਾ ਮਨ ਜੁੜ ਜਾਵੇ, ਇੱਕ ਅਰਦਾਸ 'ਚ ਆ ਜਾਵੇ, ਭਿੱਜ ਜਾਵੇ, ਨੀਵਾਂ ਹੋ ਜਾਏ, ਤਾਂ ਮਹਾਰਾਜ ਕਹਿੰਦੇ ਇਸ ਮਨ ਨੂੰ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਮਨ ਦੇ ਅੰਦਰ ਆਪੋਂ ਹੀ ਵਾਹਿਗੁਰੂ ਸ਼ਬਦ ਉੱਠ ਜਾਂਦਾ ਹੈ। ਮਨ ਕਹਿੰਦਾ ਧੰਨ ਹੈ ਵਾਹਿਗੁਰੂ। ਤਾਂ ਮਹਾਰਾਜ ਕਹਿੰਦੇ ਸਾਧ ਸੰਗ ਹਰ ਸਿਮਰਨਾ, ਮਲ ਜਨਮ ਜਨਮ ਕੀ ਕਾਟ। ਤੇਰੇ ਮਨ ਅੰਦਰੋਂ ਜਨਮਾਂ ਜਨਮਾਂ ਦੀ ਜਿਹੜੀ ਮੈਲ ਹੈ ਕੱਟੀ ਜਾਵੇਗੀ। ਕੱਟਣ ਤੋਂ ਭਾਵ ਮਨ ਧੋਤਾ ਜਾਏਗਾ। ਭਗਤ ਜੀ ਕਹਿੰਦੇ ਇਸ ਵਾਸਤੇ ਤੂੰ ਸਤ ਸੰਗਤ ਕਰ। ਜੇ ਤੇਰੇ ਕੋਲ ਸਮਾਂ ਨਹੀਂ ਹੈ ਇੱਕ ਘੜੀ, ਤੂੰ ਚੌਵੀ ਮਿੰਟ ਆਪਣੇ ਜੀਵਨ ਵਿੱਚੋਂ ਸਤ ਸੰਗਤ ਵਿੱਚ ਬੈਠ ਕੇ ਗੁਜ਼ਾਰ ਨਹੀਂ ਸਕਦਾ, ਕਬੀਰ ਏਕ ਘੜੀ ਆਧੀ ਘੜੀ, ਤਾਂ ਫਿਰ ਭਾਈ ਅੱਧੀ ਘੜੀ ਦਾ ਸਮਾਂ ਸਤ ਸੰਗਤ ਵਿੱਚ ਆ ਜਾ ਕਰ, ਮਤਲਬ ਬਾਰਾਂ ਮਿੰਟ ਬੈਠ ਜਾ। ਆਧੀ ਹੂ ਤੇ ਆਧ। ਜੇ ਇੰਨਾ ਵੀ ਸਮਾਂ ਨਹੀਂ, ਬਾਰਾਂ ਮਿੰਟ ਵੀ ਸਮਾਂ ਨਹੀਂ, ਤਾਂ ਫਿਰ ਅੱਧੇ ਤੋਂ ਅੱਧੀ ਘੜੀ ਭਾਵ ਛੇ ਮਿੰਟ ਤੂੰ ਸਤ ਸੰਗਤ ਜ਼ਰੂਰ ਗੁਜ਼ਾਰਨਾ ਕਰ। ਭਗਤਨ ਸੇਤੀ ਗੋਸਟੇ ਜੋ ਕੀਨੇ ਸੋ ਲਾਭ। ਜਿਹੜਾ ਪਰਮਾਤਮਾ ਦੇ ਪਿਆਰਿਆਂ ਦੀ ਸਤ ਸੰਗਤ ਕਰਦਾ ਹੈ, ਉਹਨਾਂ ਨਾਲ ਮਿਲ ਕੇ ਗੋਸ਼ਟ ਕਰਦਾ, ਵਿਚਾਰ ਕਰਦਾ, ਹਰ ਕੀਆ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ।
ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ ਹੈ, ਕਥਾ ਸੁਣਦਾ ਹੈ, ਕੀਰਤਨ ਸੁਣਦਾ ਹੈ, ਜੋ ਕੀਨੇ ਸੋ ਲਾਭ, ਇਹ ਉਹਨੂੰ ਲਾਭ ਪ੍ਰਾਪਤ ਹੁੰਦਾ ਹੈ। ਅਸੀਂ ਚਾਹੁੰਦੇ ਹਾਂ ਨਾ ਸਾਨੂੰ ਕਿਸੇ ਨਾ ਕਿਸੇ ਪਾਸਿਓਂ ਫਾਇਦਾ ਹੋਵੇ, ਲਾਭ ਪ੍ਰਾਪਤ ਹੋਵੇ। ਤੇ ਜੀਵਨ ਅੰਦਰ ਅਸਲੀ ਲਾਹਾ ਕੀ ਹੈ? ਹਰ ਹਰ ਨਿਤ ਜਪਿਓ ਜੀਉ ਲਾਹਾ ਖਟਿਓ ਦਿਹਾੜੀ। ਅੱਜ ਦੂਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣਾ ਦਿਹਾੜਾ ਹੈ। ਆਪ ਜੀ ਦੇ ਨਾਲ ਸਤਿਗੁਰੂ ਮਹਾਰਾਜ ਜੀ ਦੇ ਜੀਵਨ ਵਿੱਚੋਂ ਕੁਝ ਤੱਥ ਸਾਂਝੇ ਕਰਨੇ ਹਨ। ਸਤਿਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਅਵਤਾਰ ਪ੍ਰਕਾਸ਼ ਵਿਦਵਾਨ ਲਿਖਦੇ ਨੇ ਨਾਂਗੇ ਕੀ ਸਰਾਂ ਜਾਂ ਸਰਾਏ ਨਾਗਾ, ਜਿਹੜਾ ਅੱਜ ਕੱਲ੍ਹ ਮੁਕਤਸਰ ਜ਼ਿਲ੍ਹੇ ਦੇ ਵਿੱਚ ਨਗਰ ਹੈ। ਪੰਦਰਾਂ ਸੌ ਚਾਰ ਈਸਵੀ ਨੂੰ ਬਾਬਾ ਫੇਰੂ ਮੱਲ ਜੀ ਦੇ ਘਰ ਮਾਤਾ ਸਭਰਾਈ ਜੀ ਦੇ ਕੁੱਖੋਂ ਹੋਇਆ। ਬਾਬਾ ਫੇਰੂ ਮੱਲ ਜੀ ਇੱਥੇ ਆਪਣੇ ਸਹੁਰੇ ਘਰ ਦੇ ਵਿੱਚ ਰਹਿੰਦੇ ਸਨ। ਪਿੱਛੋਂ ਇਹਨਾਂ ਦਾ ਨਗਰ ਅੱਜ ਕੱਲ੍ਹ ਪਾਕਿਸਤਾਨ ਗੁਜਰਾਤ ਦੇ ਵਿੱਚ ਹੈ। ਇੱਥੇ ਇੱਕ ਤਖਤ ਮੱਲ ਚੌਧਰੀ ਸੀ, ਜਿਹਦੇ ਕੋਲ ਬਾਬਾ ਫੇਰੂ ਮੱਲ ਜੀ ਮੁਨਸ਼ੀ ਦਾ ਕੰਮ ਕਰਦੇ ਸੀ ਸਾਧ ਸੰਗਤ, ਔਰ ਤਕਰੀਬਨ ਬਾਰਾਂ ਪੰਦਰਾਂ ਸਾਲ ਬਹੁਤ ਵਧੀਆ ਢੰਗ ਤਰੀਕੇ ਦੇ ਨਾਲ ਆਪਣਾ ਕਾਰਜ ਕਰਦੇ ਰਹੇ। ਇੱਕ ਸਮੇਂ ਜਿਹੜਾ ਚੌਧਰੀ ਸੀ, ਇਹਨੂੰ ਕੋਈ ਭੁਲੇਖਾ ਲੱਗਿਆ ਤੇ ਇਹਨੇ ਬਾਬਾ ਫੇਰੂ ਮੱਲ ਤੇ ਇੱਕ ਦੋਸ਼ ਲਾ ਦਿੱਤਾ। ਤਾਂ ਉਸ ਸਮੇਂ ਸਾਧ ਸੰਗਤ ਇਸ ਚੌਧਰੀ ਦੀਆਂ ਇੱਕ ਧੀ ਸੀ ਤੇ ਸੱਤ ਪੁੱਤਰ ਸਨ। ਜਿਹੜੀ ਧੀ ਸੀ ਨਾ, ਉਹ ਬਾਬਾ ਫੇਰੂ ਮੱਲ ਜੀ ਨੇ ਧਰਮ ਦੀ ਭੈਣ ਬਣਾਈ ਹੋਈ ਸੀ ਤੇ ਇਹ ਖਡੂਰ ਸਾਹਿਬ ਮਹਿਮੇ ਚੌਧਰੀ ਨੂੰ ਵਿਆਹੀ ਹੋਈ ਸੀ। ਉਸ ਸਮੇਂ ਬਾਬਾ ਲਹਿਣਾ ਜੀ ਨੇ ਜਾ ਕਰਕੇ ਸੱਤ ਭਰਾਈ ਜੀ ਇਹਨਾਂ ਦਾ ਨਾਮ ਸੀ, ਬੇਨਤੀ ਕੀਤੀ ਔਰ ਇਸ ਬੀਬੀ ਨੇ ਆਪਣੇ ਪਿਤਾ ਨੂੰ ਕਹਿ ਕਰਕੇ ਕਿ ਬਾਬਾ ਫੇਰੂ ਮੱਲ ਮੇਰਾ ਧਰਮ ਦਾ ਭਰਾ ਹੈ, ਇਮਾਨਦਾਰ ਹੈ, ਉਹ ਕਿਸੇ ਤਰੀਕੇ ਦੇ ਨਾਲ ਕਿਸੇ ਕਾਰਜ ਦੇ ਵਿੱਚ ਹੇਰਾ ਫੇਰੀ ਨਹੀਂ ਕਰ ਸਕਦਾ, ਧੋਖਾ ਨਹੀਂ ਕਰ ਸਕਦਾ, ਬੇਈਮਾਨੀ ਨਹੀਂ ਕਰ ਸਕਦਾ। ਸਮਝੌਤਾ ਹੋ ਗਿਆ।
ਤਾਂ ਇੱਧਰ ਸਤਿਗੁਰੂ ਅੰਗਦ ਦੇਵ ਮਹਾਰਾਜ ਜੀ, ਬਾਬਾ ਲਹਿਣਾ ਜੀ, ਜੋ ਸੰਗਰ ਨਗਰ ਵਿੱਚ ਵਿਆਹੇ ਹੋਏ ਸਨ, ਖਡੂਰ ਸਾਹਿਬ ਦੇ ਨਾਲ ਹੀ ਸੰਗਰ ਨਗਰ ਹੈ। ਇਹਨਾਂ ਦੇ ਸਹੁਰੇ ਪਰਿਵਾਰ ਨੇ ਬੇਨਤੀ ਕੀਤੀ ਕਿ ਤੁਸੀਂ ਇੱਥੇ ਆ ਜਾਓ, ਫੇਰ ਕੋਈ ਨਾ ਕੋਈ ਝਗੜਾ ਵੱਧ ਜਾਏਗਾ। ਇਸ ਕਰਕੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ, ਬਾਬਾ ਲਹਿਣਾ ਜੀ ਆਪਣੇ ਪਿਤਾ ਜੀ ਦੇ ਸਮੇਤ ਸੰਗਰ ਨਗਰ ਚਲੇ ਗਏ ਸਨ ਖਡੂਰ ਸਾਹਿਬ ਵਾਲੇ ਪਾਸੇ। ਇਹ ਸਾਨੂੰ ਪਤਾ ਹੋਣਾ ਚਾਹੀਦਾ। ਉਸ ਸਮੇਂ ਆਪ ਜੀ ਨੇ ਜਿਹੜਾ ਹਰੀਕੇ ਨਗਰ ਹੈ, ਇੱਥੇ ਹੱਟੀ ਕਰਨਾ ਕੀਤੀ, ਦੁਕਾਨ ਚਲਾਉਣਾ ਕੀਤੀ। ਬਾਬਾ ਫੇਰੂ ਮੱਲ ਜੀ ਸਤਿਗੁਰੂ ਮਹਾਰਾਜ ਜੀ ਦੇ ਪਿਤਾ ਜੀ। ਸਾਧ ਸੰਗਤ ਤਕਰੀਬਨ ਛੇ ਕੁ ਮਹੀਨਿਆਂ ਬਾਅਦ ਆਪਣਾ ਇੱਕ ਸੰਗ ਦੇਵੀ ਦੀ ਯਾਤਰਾ ਵਾਸਤੇ ਲੈ ਕੇ ਜਾਇਆ ਕਰਦੇ ਸਨ। ਜਦੋਂ ਸਰੀਰ ਛੱਡ ਗਏ ਤੇ ਸਾਰੀ ਜ਼ਿੰਮੇਵਾਰੀ ਬਾਬਾ ਲਹਿਣਾ ਜੀ ਤੇ ਆ ਗਈ। ਉਸ ਸਮੇਂ ਇਹਨਾਂ ਨੂੰ ਖਡੂਰ ਸਾਹਿਬ ਵਿਖੇ ਭਾਈ ਜੋਧ ਰਾਏ ਹੋਏ ਨੇ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਸਿੱਖ, ਇਹਨਾਂ ਦੀ ਸੰਗਤ ਮਿਲੀ। ਇਹਨਾਂ ਦੀ ਸੰਗਤ ਵਿੱਚੋਂ ਅੰਮ੍ਰਿਤ ਬਾਣੀ ਦੇ ਬੋਲ ਸਰਵਣ ਕੀਤੇ। ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ, ਜਿਤ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ, ਕਿਛ ਲਾਹੇ ਉੱਪਰ ਘਾਲੀਐ। ਸ੍ਰੀ ਆਸਾ ਕੀ ਵਾਰ ਦੇ ਸ਼ਬਦ। ਜਦੋਂ ਬਾਬਾ ਲਹਿਣਾ ਜੀ ਨੇ ਸਰਵਣ ਕੀਤੇ, ਹਿਰਦੇ ਠੰਡ ਪਈ, ਪੁੱਛਿਆ ਇਹ ਕਿੰਨਾ ਦੀ ਬਾਣੀ ਹੈ? ਤਾਂ ਉਸ ਸਮੇਂ ਭਾਈ ਜੋਧ ਰਾਏ ਕਹਿਣ ਲੱਗੇ, ਇਹ ਸਤਿਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਹੈ। ਸਤਿਗੁਰੂ ਮਹਾਰਾਜ ਜੀ ਇਸ ਸਮੇਂ ਕਰਤਾਰਪੁਰ ਨਗਰ ਜਿਹੜਾ ਰਾਵੀ ਦੇ ਕੰਢੇ ਹੈ ਨਾ, ਪਾਕਿਸਤਾਨ ਦੇ ਵਿੱਚ, ਇੱਥੇ ਰਹਿ ਰਹੇ ਨੇ, ਸੰਗਤਾਂ ਨੂੰ ਤਾਰ ਰਹੇ ਨੇ। ਗੁਰੂ ਮਹਾਰਾਜ ਜੀ ਨੇ ਕਰਤਾਰਪੁਰ ਸਾਹਿਬ ਨਗਰ ਵਸਾਇਆ ਸੀ। ਬਾਬਾ ਲਹਿਣਾ ਜੀ ਨੇ ਵਿਚਾਰ ਕੀਤੀ ਵੀ ਜਦੋਂ ਹੁਣ ਮੈਂ ਆਪਣਾ ਸੰਗ ਲੈ ਕੇ ਜਾਵਾਂਗਾ ਦੇਵੀ ਦੀ ਯਾਤਰਾ ਵਾਸਤੇ, ਤਾਂ ਉਸ ਸਮੇਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਰਤਾਰਪੁਰ ਸਾਹਿਬ ਦਰਸ਼ਨ ਕਰਾਂਗਾ। ਸਮਾਂ ਆਇਆ ਜਦੋਂ ਕਰਤਾਰਪੁਰ ਸਾਹਿਬ ਦੇ ਕੋਲ ਲੰਘਣ ਲੱਗੇ, ਆਪਣੇ ਸਾਥੀਆਂ ਨੂੰ ਬੇਨਤੀ ਕੀਤੀ ਵੀ ਮੈਂ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਆਉਣੇ। ਇੱਥੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਰਹਿੰਦੇ ਨੇ ਤੇ ਆਪਣੇ ਸਾਥੀਆਂ ਨੂੰ ਨਗਰ ਤੋਂ ਬਾਹਰ ਛੱਡ ਕਰਕੇ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਗਏ ਤੇ ਉਧਰੋਂ ਸਤਿਗੁਰੂ ਨਾਨਕ ਦੇਵ ਮਹਾਰਾਜ ਆਪ ਲੈਣ ਵਾਸਤੇ ਆਏ।
ਜਾਣਦੇ ਨਹੀਂ ਸਨ, ਪਹਿਲਾਂ ਦਰਸ਼ਨ ਨਹੀਂ ਕੀਤੇ ਸੀ। ਸੋਚਿਆ ਵੀ ਇਹ ਕੋਈ ਨਗਰ ਦਾ ਬਜ਼ੁਰਗ ਹੋਵੇਗਾ, ਇਹਨੂੰ ਪੁੱਛ ਲੈਂਦੇ ਆ ਵੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਘਰ, ਸਤਿਗੁਰਾਂ ਦਾ ਟਿਕਾਣਾ ਕਿਹੜੇ ਪਾਸੇ ਹੈ। ਬਾਬਾ ਲਹਿਣਾ ਜੀ ਕਹਿਣ ਲੱਗੇ, ਮਹਾਂਪੁਰਖੋ, ਬਜ਼ੁਰਗੋ, ਮੈਂ ਸਤਿਗੁਰੂ ਨਾਨਕ ਦੇਵ ਮਹਾਰਾਜ ਦਰਸ਼ਨ ਕਰਨ ਵਾਸਤੇ ਆਇਆ ਤੇ ਮੈਨੂੰ ਰਸਤਾ ਦੱਸ ਦਿਓ। ਘੋੜੀ ਤੇ ਬੈਠੇ ਸਨ ਤੇ ਸਤਿਗੁਰੂ ਜੀ ਕਹਿਣ ਲੱਗੇ, ਪੁਰਖਾ ਅਸੀਂ ਤੈਨੂੰ ਆਪ ਹੀ ਛੱਡ ਆਉਂਦੇ ਹਾਂ। ਘੋੜੇ ਦੀ ਲਗਾਮ ਫੜੀ ਤੇ ਸਾਧ ਸੰਗਤ ਅੱਗੇ ਅੱਗੇ ਤੁਰ ਪਈ। ਜਦੋਂ ਧਰਮਸ਼ਾਲਾ ਦੇ ਕੋਲ ਪਹੁੰਚੇ ਨਾ, ਜਿੱਥੇ ਹੁਣ ਗੁਰਦੁਆਰਾ ਸਾਹਿਬ ਹੈ ਨਾ, ਇੱਥੇ ਸਤਿਗੁਰਾਂ ਦਾ ਘਰ ਸੀ ਸ੍ਰੀ ਕਰਤਾਰਪੁਰ ਸਾਹਿਬ ਵਿਖੇ। ਸਤਿਗੁਰੂ ਮਹਾਰਾਜ ਜੀ ਨੇ ਕਿਹਾ, ਪੁਰਖਾ ਇਹੀ ਘਰ ਹੈ ਜਿਹਦਾ ਤੂੰ ਦਰਸ਼ਨ ਕਰਨ ਵਾਸਤੇ ਆਇਆ, ਭਾਈ ਤੂੰ ਆਪਣਾ ਘੋੜਾ ਇੱਥੇ ਬੰਨ੍ਹ ਤੇ ਇੱਧਰ ਦੀ ਜਾ ਕੇ ਦਰਸ਼ਨ ਕਰ ਲੈ। ਆਪ ਗੁਰੂ ਮਹਾਰਾਜ ਜੀ ਦੂਸਰੇ ਦਰਵਾਜ਼ੇ ਰਾਹੀਂ ਘਰ ਦੇ ਵਿੱਚ ਚਲੇ ਗਏ। ਸਤਿਗੁਰੂ ਮਹਾਰਾਜ ਜੀ ਨੇ ਕੋਈ ਸਮੇਂ ਬਾਅਦ ਜਦੋਂ ਸੰਗਤ ਵਿੱਚ ਆਉਣਾ ਕੀਤਾ ਤੇ ਇੱਧਰ ਬਾਬਾ ਲਹਿਣਾ ਜੀ ਨੇ ਦੇਖਿਆ ਵੀ ਇਹ ਤਾਂ ਉਹੀ ਬਜ਼ੁਰਗ ਨੇ ਜਿਹੜੇ ਮੈਨੂੰ ਲੈ ਕੇ ਆਏ ਨੇ, ਕੀ ਇਹੀ ਸਤਿਗੁਰੂ ਜੀ ਨੇ? ਮੈਂ ਸਤਿਗੁਰੂ ਜੀ ਦਾ ਨਿਰਾਦਰ ਕੀਤਾ, ਪਛਾਣਿਆ ਨਹੀਂ। ਮਨ ਵਿੱਚ ਬਹੁਤ ਨਿਰਾਸ਼ ਹੋਏ। ਪਹਿਲੇ ਦਿਨ ਤੋਂ ਹੀ ਸਾਧ ਸੰਗਤ ਸਤਿਗੁਰੂ ਮਹਾਰਾਜ ਜੀ ਨੂੰ ਆਪਣਾ ਸਭ ਕੁਝ ਸੌਂਪ ਦਿੱਤਾ। ਤਾਂ ਉਸ ਸਮੇਂ ਗੁਰੂ ਮਹਾਰਾਜ ਜੀ ਕਹਿਣ ਲੱਗੇ, ਪੁਰਖਾ ਨੀਵੀਂ ਕਿਉਂ ਪਾਈ ਹੈ? ਕਹਿੰਦਾ, ਸਤਿਗੁਰੂ ਮਹਾਰਾਜ ਜੀ ਮੈਂ ਤਾਂ ਕੁਝ ਲੈਣ ਵਾਸਤੇ ਆਇਆ ਸੀ, ਪਰ ਸਤਿਗੁਰੂ ਜੀਓ ਮੈਂ ਸਭ ਤੋਂ ਪਹਿਲਾਂ ਇੱਕ ਬਹੁਤ ਵੱਡੀ ਗਲਤੀ ਕਰ ਚੁੱਕਿਆ। ਗਲਤੀ ਇਹ ਹੋਈ ਹੈ ਵੀ ਮੈਂ ਘੋੜੇ ਤੇ ਬੈਠਾ ਰਿਹਾ, ਤੁਸੀਂ ਘੋੜੇ ਦੀ ਲਗਾਮ ਫੜ ਕਰਕੇ ਅੱਗੇ ਅੱਗੇ ਤੁਰੇ। ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਤੇਰਾ ਨਾਮ ਕੀ ਹੈ? ਕਹਿੰਦੇ ਜੀ ਮੇਰਾ ਨਾਮ ਹੈ ਲਹਿਣਾ। ਸਤਿਗੁਰੂ ਮਹਾਰਾਜ ਬਚਨ ਕੀਤਾ, ਭਾਈ ਤੂੰ ਲੈਣ ਵਾਸਤੇ ਆਇਆ ਤੇ ਅਸੀਂ ਦੇਣਾ। ਤਾਂ ਉਸ ਸਮੇਂ ਸਾਧ ਸੰਗਤ ਫਿਰ ਬਾਬਾ ਲਹਿਣਾ ਜੀ ਸਤਿਗੁਰੂ ਜੀ ਦੇ ਪਾਸ ਰਹੇ, ਬੇਅੰਤ ਸੇਵਾ ਕੀਤੀ। ਕੋਈ ਸਮੇਂ ਬਾਅਦ ਆਪਣੇ ਘਰ ਮਿਲਣ ਵਾਸਤੇ ਗਏ। ਆਪਣੇ ਘਰ ਪਰਿਵਾਰ ਨੂੰ, ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਸਾਂਭ ਕਰਕੇ ਤੇ ਇੱਕ ਲੂਣ ਦੀ ਗਠੜੀ ਚੱਕ ਕਰਕੇ ਦੁਬਾਰਾ ਫਿਰ ਕਰਤਾਰਪੁਰ ਸਾਹਿਬ ਵਿਖੇ ਆਏ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹਜ਼ੂਰੀ ਸਿੱਖਾਂ ਦੇ ਵਿੱਚ ਸੇਵਾ ਕੀਤੀ। ਕਿਉਂ? ਬਾਬਾ ਬੁੱਢਾ ਜੀ, ਭਾਈ ਸਧਾਰਨ ਜੀ, ਭਾਈ ਭਗੀਰਥ ਜੀ ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਨਿਕਟਵਰਤੀ ਸਿੱਖ ਸਨ, ਬੜੇ ਪ੍ਰੇਮ ਨਾਲ ਸੇਵਾ ਕਰਦੇ ਸੀ ਭਾਈ ਪੈੜਾ ਮੋਖਾ ਜੀ। ਤਾਂ ਉਸ ਸਮੇਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਈ ਕੌਤਕ ਵਰਤਾਏ, ਪ੍ਰੀਖਿਆ ਵੀ ਕੀਤੀ, ਜਿੱਥੇ ਅੰਮ੍ਰਿਤ ਬਾਣੀ ਅੰਦਰ ਬੋਲ ਹਨ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋ ਕੰਨ ਮਰੱਟੀਐ, ਦਿਲ ਖੋਟੈ ਆਕੀ ਫਿਰਨ ਬਨ ਭਾਰ ਉਚਾਇਨ ਛੱਟੀਐ।
ਸਤਿਗੁਰੂ ਮਹਾਰਾਜ ਜੀ ਦੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ, ਇਹਨਾਂ ਨੇ ਆਗਿਆ ਨਹੀਂ ਮੰਨੀ। ਕੀ ਹੋਇਆ? ਕਹਿੰਦੇ ਇੱਕ ਸਮੇਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਸਿੱਖਾਂ ਦੇ ਨਾਲ ਜਾ ਰਹੇ ਨੇ, ਦੋਹੇ ਸੁਪੁੱਤਰ ਨਾਲ ਹਨ ਤੇ ਮਹਾਰਾਜ ਦੇ ਹੱਥ 'ਚ ਇੱਕ ਗੜਬਾ ਸੀ। ਸਤਿਗੁਰੂ ਮਹਾਰਾਜ ਜੀ ਨੇ ਉਹ ਜਿਹੜਾ ਗੜਬਾ ਸਾਧ ਸੰਗਤ ਚਿੱਕੜ ਵਿੱਚ ਸੁੱਟ ਦਿੱਤਾ। ਆਪਣੇ ਸੁਪੁੱਤਰਾਂ ਨੂੰ ਆਖਿਆ, ਇਸ ਨੂੰ ਬਾਹਰ ਕੱਢੋ। ਬਾਬਾ ਸ੍ਰੀ ਚੰਦ ਜੀ ਨੂੰ ਕਿਹਾ, ਕਹਿੰਦੇ ਮਹਾਰਾਜ ਪਿਤਾ ਸਤਿਗੁਰੂ ਜੀ, ਸਾਡੇ ਸਾਹਮਣੇ ਤੁਸੀਂ ਇਹ ਜਿਹੜਾ ਗੜਬਾ ਹੈ ਚਿੱਕੜ 'ਚ ਸੁੱਟਿਆ ਹੈ, ਜੇ ਬਾਹਰ ਹੀ ਕਢਾਉਣਾ ਸੀ ਫਿਰ ਸੁੱਟਿਆ ਕਿਉਂ? ਪਹਿਲਾਂ ਸ਼ੰਕਾ ਕਰ ਦਿੱਤੀ। ਫਿਰ ਕਹਿਣ ਲੱਗੇ ਵੀ ਇਹ ਦਾਸਾਂ ਦਾ ਕੰਮ ਹੁੰਦਾ ਹੈ, ਅਸੀਂ ਤਾਂ ਆਪ ਜੀ ਦੇ ਸੁਪੁੱਤਰ ਆ, ਤੁਹਾਡੇ ਕੋਲ ਕਿੰਨੇ ਸੇਵਕ ਨੇ। ਉਹ ਸਮਝਦੇ ਸਨ ਵੀ ਜਿਹੜੇ ਸੇਵਕ ਨੇ, ਜਿਹੜੇ ਨੀਵੇਂ ਲੋਕ ਨੇ, ਉਹੀ ਇਹ ਕੰਮ ਕਰ ਸਕਦੇ। ਕਿਉਂ? ਗੁਰੂ ਨਾਨਕ ਦੇਵ ਮਹਾਰਾਜ ਬਚਨ ਕੀਤੇ ਨਾ, ਨੀਚਾ ਅੰਦਰ ਨੀਕ ਨੀਚ ਜਾਤ ਨੀਚੀ ਹੁਅਤ ਨੀਚ। ਤਾਂ ਸਤਿਗੁਰੂ ਮਹਾਰਾਜ ਨੇ ਉਸ ਸਮੇਂ ਬਚਨ ਕੀਤਾ ਬਾਬਾ ਲਖਮੀ ਦਾਸ ਨੂੰ। ਤਾਂ ਸਾਧ ਸੰਗਤ ਉਹਨਾਂ ਨੇ ਵੀ ਆਪਣੇ ਵੱਡੇ ਭਰਾਤਾ ਦੀ ਤਰ੍ਹਾਂ ਜਵਾਬ ਦੇ ਦਿੱਤਾ। ਫਿਰ ਸਤਿਗੁਰੂ ਮਹਾਰਾਜ ਜੀ ਨੇ ਬਾਬਾ ਲਹਿਣਾ ਜੀ ਦੇ ਵੱਲ ਮੁਖ ਕੀਤਾ ਤੇ ਉਸ ਸਮੇਂ ਬਾਬਾ ਲਹਿਣਾ ਜੀ ਨੇ ਸਤਿਗੁਰੂ ਮਹਾਰਾਜ ਜੀ ਦਾ ਇਸ਼ਾਰਾ ਦੇਖ ਕੇ ਰਸਨਾ ਤੋਂ ਬੋਲਣ ਨਹੀਂ ਦਿੱਤਾ। ਉਸੇ ਸਮੇਂ ਕੀਮਤੀ ਵਸਤਰ ਸਰੀਰ ਤੇ ਪਾਏ ਹੋਏ ਸਨ, ਆਪਣੇ ਵਸਤਰਾਂ ਦਾ ਖਿਆਲ ਨਹੀਂ ਕੀਤਾ ਵੀ ਮੈਂ ਮੇਰੇ ਕੱਪੜੇ ਜਿਹੜੇ ਖਰਾਬ ਹੋ ਜਾਣਗੇ ਚਿੱਕੜ ਵਿੱਚ ਜਾਂਦਿਆਂ, ਚਿੱਕੜ ਵਿੱਚ ਛਾਲ ਮਾਰ ਦਿੱਤੀ ਔਰ ਜਿਹੜਾ ਉਹ ਗੜਬਾ ਸੀ ਬਾਹਰ ਕੱਢ ਕੇ ਲਿਆਂਦਾ, ਬਚਨ ਮੰਨਿਆ। ਫਿਰ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਖੇਤੀ ਕਰਾ ਰਹੇ ਸਨ। ਉਸ ਸਮੇਂ ਬਾਬਾ ਲਹਿਣਾ ਜੀ ਜਦੋਂ ਆਪਣੇ ਨਗਰ ਤੋਂ ਵਾਪਸ ਆਏ ਸੀ ਤੇ ਮਾਤਾ ਸੁਲੱਖਣੀ ਜੀ ਨੂੰ ਪੁੱਛਿਆ ਕਿ ਸਤਿਗੁਰੂ ਜੀ ਕਿੱਥੇ ਨੇ? ਮਾਤਾ ਸੁਲੱਖਣੀ ਜੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮਹਿਲ। ਕਹਿਣ ਲੱਗੇ ਸਤਿਗੁਰੂ ਪਤੀ ਸਤਿਗੁਰੂ ਜੀ ਤਾਂ ਖੇਤਾਂ ਵਿੱਚ ਸਿੱਖਾਂ ਤੋਂ ਕਾਰ ਕਰਾ ਰਹੇ ਨੇ। ਉਸ ਸਮੇਂ ਸਾਧ ਸੰਗਤ ਜਦੋਂ ਖੇਤ ਗਏ ਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਜਿਹੜਾ ਧਾਨ ਦਾ ਖੇਤ ਹੁੰਦਾ ਨਾ, ਝੋਨੇ ਜਿਹਨੂੰ ਅਸੀਂ ਝੋਨਾ ਕਹਿੰਦੇ ਹਾਂ, ਉਹਦੇ ਵਿੱਚ ਘਾਹ ਉੱਗ ਜਾਂਦਾ ਹੈ ਤੇ ਜਿਹੜਾ ਝੋਨਾ ਹੁੰਦਾ ਤੇ ਘਾਹ ਇੱਕੋ ਜਿਹਾ ਹੀ ਹੁੰਦਾ। ਜਿਹੜੇ ਖੇਤੀ ਕਰਦੇ ਨਾ ਉਹਨਾਂ ਨੂੰ ਹੀ ਪਰਖ ਹੁੰਦੀ ਹੈ ਵੀ ਘਾਹ ਕਿਹੜਾ ਹੈ, ਝੋਨਾ ਕਿਹੜਾ ਹੈ। ਝੋਨੇ ਨੂੰ ਧਾਨ ਕਹਿੰਦੇ ਨੇ। ਸਤਿਗੁਰੂ ਨਾਨਕ ਦੇਵ ਮਹਾਰਾਜ ਬਾਕੀ ਸਿੱਖਾਂ ਦੇ ਨਾਲ ਝੋਨੇ ਦੇ ਵਿੱਚੋਂ ਘਾਹ ਕੱਢ ਰਹੇ ਨੇ। ਬਾਬਾ ਲਹਿਣਾ ਜੀ ਵਿੱਚ ਵੜ ਗਏ, ਘਾਹ ਵੀ ਕੱਢਿਆ ਤੇ ਝੋਨਾ ਵੀ ਪੱਟਣਾ ਸ਼ੁਰੂ ਕਰ ਦਿੱਤਾ। ਸਤਿਗੁਰੂ ਜੀ ਹੱਸ ਪਏ, ਕਹਿਣ ਲੱਗੇ ਪੁਰਖਾ ਤੂੰ ਇਸ ਤਰ੍ਹਾਂ ਕਰ, ਜਿਹੜਾ ਉਹ ਘਾਹ ਕੱਢਿਆ ਪਿਆ ਹੈ ਨਾ ਉਹਦੀ ਪੰਡ ਬੰਨ੍ਹ ਕਰਕੇ ਘਰੇ ਲੈ ਜਾ, ਪਸ਼ੂਆਂ ਵਾਸਤੇ ਕੰਮ ਆਏਗਾ।
ਤਾਂ ਉਹ ਜਿਹੜੀ ਪੰਡ ਆਪਣੇ ਸਿਰ ਤੇ ਚੱਕ ਕਰਕੇ ਜਦੋਂ ਘਰੇ ਲੈ ਕੇ ਆਏ, ਸਾਰੇ ਬਸਤਰ ਜਿਹੜੇ ਸਨ ਉਹ ਚਿੱਕੜ ਦੇ ਨਾਲ ਸਾਧ ਸੰਗਤ ਭਿੱਜ ਗਏ ਸਨ, ਦਾਗ ਪੈ ਗਏ ਸਨ। ਤੇ ਜਦੋਂ ਸਤਿਗੁਰੂ ਨਾਨਕ ਦੇਵ ਮਹਾਰਾਜ ਸ਼ਾਮ ਦੇ ਸਮੇਂ ਆਏ ਨਾ, ਤੇ ਮਾਤਾ ਸੁਲੱਖਣੀ ਜੀ ਨੇ ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਜੀ, ਇਹ ਆਪ ਜੀ ਦਾ ਸੇਵਕ ਹੈ, ਇਹ ਆਪਣੇ ਘਰੋਂ ਆਇਆ ਸੀ, ਇਹਨੇ ਬਸਤਰ ਨਹੀਂ ਬਦਲੇ ਸਨ ਤੇ ਤੁਸੀਂ ਇਹਨੂੰ ਘਾਹ ਦੀ ਪੰਡ ਜਿਹਦੇ ਚਿੱਕੜ ਚੋ ਰਿਹਾ ਸੀ ਚੁਕਾ ਦਿੱਤੀ, ਇਹਦੇ ਸਾਰੇ ਬਸਤਰ ਖਰਾਬ ਹੋ ਗਏ। ਸਤਿਗੁਰੂ ਜੀ ਹੱਸ ਪਏ, ਕਹਿੰਦੇ ਸੁਲੱਖਣੀਏ, ਇਹ ਘਾਹ ਦੀ ਪੰਡ ਨਹੀਂ ਹੈ, ਇਹ ਦੀਨ ਦੁਨੀਆ ਦਾ ਛਤਰ ਹੈ, ਤੇ ਜਿਹੜਾ ਇਹਦੇ ਸਰੀਰ ਤੇ ਇਹ ਚਿੱਕੜ ਨਹੀਂ ਹੈ, ਇਹ ਕੇਸਰ ਹੈ। ਪਹਿਲਾਂ ਹੀ ਸਮਝਾ ਦਿੱਤਾ। ਇਸ ਤਰ੍ਹਾਂ ਹੋਰ ਵੀ ਪਰਖਾਂ ਹੋਈਆਂ ਸਾਧ ਸੰਗਤ। ਇੱਕ ਸਮੇਂ ਕਹਿੰਦੇ ਦੀਵਾਨ ਲੱਗਿਆ ਹੋਇਆ ਸੀ ਤੇ ਇੱਕ ਬਿੱਲੀ ਆਈ, ਉਹਦੇ ਮੂੰਹ ਦੇ ਵਿੱਚ ਮਰਿਆ ਹੋਇਆ ਚੂਹਾ ਸੀ ਤੇ ਵਿਚਾਲੇ ਸੁੱਟ ਗਈ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਬਾ ਸ੍ਰੀ ਚੰਦ ਜੀ ਨੂੰ ਆਖਿਆ, ਉਹਨਾਂ ਨੇ ਜਵਾਬ ਦਿੱਤਾ। ਬਾਬਾ ਲਖਮੀ ਦਾਸ ਨੂੰ ਆਖਿਆ, ਉਹਨਾਂ ਨੇ ਕਿਹਾ ਵੀ ਪਿਤਾ ਸਤਿਗੁਰੂ ਤੁਸੀਂ ਆਪਣੇ ਸੇਵਕਾਂ ਨੂੰ ਕਹਿ ਦਿਓ। ਫਿਰ ਬਾਬਾ ਲਹਿਣਾ ਜੀ ਨੂੰ ਆਖਿਆ, ਬਾਬਾ ਲਹਿਣਾ ਜੀ ਨੇ ਜਿਹੜੀ ਉਹ ਚੂਹੀ ਸੀ ਚੱਕ ਕਰਕੇ ਬਾਹਰ ਕੇ ਸੁੱਟ ਆਂਦੀ। ਇਸ ਤਰ੍ਹਾਂ ਕਰਤਾਰਪੁਰ ਸਾਹਿਬ ਉਹਨਾਂ ਸਮਿਆਂ ਵਿੱਚ ਕੱਚੀਆਂ ਕੰਧਾਂ ਹੁੰਦੀਆਂ ਸੀ, ਕੰਧ ਢਹਿ ਪਈ ਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਬਾ ਲਹਿਣਾ ਜੀ ਨੂੰ ਕਿਹਾ ਵੀ ਤੁਸੀਂ ਕੰਧ ਉਸਾਰੋ, ਤੇ ਸਾਰੀ ਦਿਹਾੜੀ ਕੰਧ ਉਸਾਰਦੇ ਰਹੇ। ਇੰਨਾ ਹੁਕਮ ਮੰਨਦੇ ਸਨ, ਇੱਕ ਬਸ ਜੋ ਹੁਕਮ ਕਹਿ ਦਿੱਤਾ ਉਸੇ ਸਮੇਂ ਵਜਾ ਦਿੰਦੇ ਸਨ, ਪੂਰਾ ਕਰ ਦਿੰਦੇ ਸਨ। ਇੱਥੋਂ ਤੱਕ ਕਿ ਇੱਕ ਸਮੇਂ ਕਹਿੰਦੇ ਰਾਤ ਦੇ ਸਮੇਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਪੁੱਛਦੇ ਨੇ ਸਿੱਖਾਂ ਨੂੰ, ਭਾਈ ਕਿੰਨਾ ਸਮਾਂ ਹੋ ਗਿਆ? ਬਾਬਾ ਬੁੱਢਾ ਜੀ ਕਹਿਣ ਲੱਗੇ, ਸਤਿਗੁਰੂ ਮਹਾਰਾਜ ਜੀ ਢਾਈ ਘੜੀਆਂ ਬਤੀਤ ਹੋ ਗਈਆਂ ਨੇ ਤੇ ਡੇਢ ਘੜੀ ਬਾਕੀ ਹੈ ਰਾਤ। ਇੱਕ ਰਾਤ ਦੇ ਚਾਰ ਪਹਿਰ ਹੁੰਦੇ ਨੇ ਤੇ ਦਿਨ ਦੇ ਚਾਰ ਪਹਿਰ ਹੁੰਦੇ ਨੇ। ਕਹਿਣ ਲੱਗੇ ਢਾਈ ਘੜੀਆਂ ਬਤੀਤ ਹੋ ਗਈਆਂ ਨੇ ਤੇ ਡੇਢ ਘੜੀ ਰਾਤ ਬਾਕੀ ਹੈ ਮਹਾਰਾਜ। ਸਤਿਗੁਰੂ ਕਹਿੰਦੇ ਨਹੀਂ ਭਾਈ, ਦੁਬਾਰਾ ਦੇਖੋ। ਭਾਈ ਸਧਾਰਨ ਜੀ ਨੂੰ ਪੁੱਛਿਆ, ਉਹਨਾਂ ਨੇ ਵੀ ਇਹੀ ਆਖਿਆ। ਤੇ ਫਿਰ ਸਤਿਗੁਰੂ ਮਹਾਰਾਜ ਜੀ ਨੇ ਬਾਬਾ ਲਹਿਣਾ ਜੀ ਨੂੰ ਪੁੱਛਿਆ, ਦੋਹੇ ਹੱਥ ਜੋੜ ਕਰਕੇ ਕਹਿਣ ਲੱਗੇ, ਸਤਿਗੁਰੂ ਮਹਾਰਾਜ ਜੀ ਜਿੰਨੀ ਤੁਸੀਂ ਰਾਤ ਬਤੀਤ ਕਰ ਦਿੱਤੀ ਹੈ ਬਤੀਤ ਹੋ ਗਈ ਹੈ, ਜਿੰਨੀ ਕੁ ਰੱਖੀ ਹੈ ਓਨੀ ਕੁ ਰਹਿੰਦੀ ਹੈ। ਇੰਨਾ ਸਿਦਕ, ਇੰਨਾ ਆਪਾ ਸਮਰਪਿਤ ਕੀਤਾ। ਇੱਕ ਸਮੇਂ ਸਤਿਗੁਰੂ ਮਹਾਰਾਜ ਜੀ ਰਾਤ ਨੂੰ ਕਹਿਣ ਲੱਗੇ, ਭਾਈ ਸਾਡੇ ਬਸਤਰ ਧੋ ਕੇ ਲੈ ਕੇ ਆਓ। ਵੇਖੋ ਹੈ ਸਾਖੀਆਂ ਛੋਟੀਆਂ ਛੋਟੀਆਂ, ਕਈ ਵਾਰ ਅਸੀਂ ਸੋਚਦੇ ਹਾਂ ਵੀ ਇਹਦੇ ਵਿੱਚ ਕੀ ਕੀ ਮਿਲੇਗਾ, ਪਰ ਦੇਖੋ ਹੁਕਮ ਕਿੰਨਾ ਮੰਨਿਆ। ਮਹਾਰਾਜ ਕਹਿੰਦੇ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਜਿਹੜਾ ਹੁਕਮ ਮੰਨਦਾ ਹੈ ਉਹੀ ਪ੍ਰਵਾਨ ਹੁੰਦਾ ਹੈ। ਹੁਣ ਸਾਨੂੰ ਪਹਿਲਾ ਹੁਕਮ ਕੀ ਹੈ? ਬਾਣੀ ਪੜ੍ਹਨੀ ਹੈ, ਅੰਮ੍ਰਿਤ ਵੇਲੇ ਉੱਠਣਾ ਹੈ, ਇਹ ਔਖਾ ਹੈ ਨਾ, ਹੁਕਮ ਮੰਨਣਾ ਔਖਾ, ਬੜਾ ਔਖਾ ਹੈ। ਫਿਰ ਮਹਾਰਾਜ ਕਹੇ ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਗੁਰੂ ਦਰ ਤੇ ਆਉਣਾ ਔਖਾ ਹੈ, ਸੇਵਾ ਕਰਨੀ ਔਖੀ ਹੈ, ਆਪਾ ਮਾਰਨਾ ਔਖਾ ਹੈ ਜੀ, ਆਪਣੀ ਮੱਤ ਛੱਡਣੀ ਬੜੀ ਔਖੀ ਹੁੰਦੀ ਹੈ। ਤੇ ਦੂਜੇ ਦੀ ਮੱਤ, ਉਹ ਵੀ ਗੁਰੂ ਦੀ ਮੱਤ। ਮਹਾਰਾਜ ਕਹਿੰਦੇ ਗੁਰ ਕੀ ਮਾਤੂ ਲਹਿ ਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਤਾਂ ਉਸ ਸਮੇਂ ਸਾਧ ਸੰਗਤ ਅੱਧੀ ਰਾਤ ਦਾ ਸਮਾਂ ਹੋਇਆ। ਮਹਾਰਾਜ ਕਹਿੰਦੇ ਭਾਈ ਦਿਨ ਚੜ੍ਹ ਗਿਆ, ਜਾਓ ਬਸਤਰ ਧੋ ਕੇ ਲੈ ਕੇ ਆਓ। ਬਾਬਾ ਬੁੱਢਾ ਜੀ ਕਹਿਣ ਲੱਗੇ ਮਹਾਰਾਜ ਸੱਚੇ ਪਾਤਸ਼ਾਹ ਅਜੇ ਤਾਂ ਅੱਧੀ ਰਾਤ ਲੰਘੀ ਹੈ, ਜਦੋਂ ਦਿਨ ਚੜ੍ਹੇਗਾ ਅਸੀਂ ਆਪ ਜੀ ਦਾ ਹੁਕਮ ਮੰਨਦੇ ਹਾਂ, ਰੋਜ਼ਾਨਾ ਜਾਂਦੇ। ਜਿੰਨੇ ਬਾਕੀ ਸਿੱਖ ਸਨ ਉਹਨਾਂ ਨੇ ਵੀ ਇਹੀ ਬਚਨ ਕੀਤਾ। ਸਤਿਗੁਰੂ ਮਹਾਰਾਜ ਜੀ ਨੇ ਕਿਹਾ ਲਹਿਣਿਆ ਜਾ ਭਾਈ ਤੂੰ ਜਾ, ਰਾਵੀ ਤੇ ਜਾ ਕਰਕੇ ਬਸਤਰ ਧੋ ਕੇ ਲੈ ਕੇ ਆ, ਦਿਨ ਚੜ੍ਹਿਆ ਵਿਆ, ਸੂਰਜ ਚੜ੍ਹਿਆ ਵਿਆ। ਸੱਤ ਬਚਨ ਕਿਹਾ, ਬਸਤਰ ਚੱਕੇ ਤੇ ਸਾਧ ਸੰਗਤ ਜਦੋਂ ਰਾਵੀ ਤੇ ਪਹੁੰਚੇ, ਇਤਿਹਾਸ ਵਿੱਚ ਆਉਂਦਾ ਕਹਿੰਦੇ ਉੱਥੇ ਦਿਨ ਚੜ੍ਹਿਆ ਹੋਇਆ ਸੀ। ਬਸਤਰ ਧੋਤੇ ਸੁਕਾਏ, ਜਦੋਂ ਵਾਪਸ ਧਰਮਸ਼ਾਲਾ ਚ ਆਏ ਤੇ ਰਾਤ ਪਈ ਹੋਈ ਸੀ। ਗੁਰੂ ਦੀ ਗਤ ਗੁਰੂ ਜਾਣਦਾ। ਜਿਹੜਾ ਗੁਰੂ ਨਾ ਅਸੀਂ ਗੁਰੂ ਤੇ ਸ਼ੰਕਾ ਕਰ ਸਕਦੇ ਹਾਂ, ਗੁਰੂ ਦੀ ਜਿਹੜੀ ਗਤ ਹੈ ਨਾ, ਮਰਿਆਦਾ ਹੈ, ਉਹਨੂੰ ਗੁਰੂ ਹੀ ਜਾਣਦਾ, ਜਾਂ ਜਿਹੜਾ ਗੁਰੂ ਤੱਕ ਪਹੁੰਚਿਆ ਹੋਵੇਗਾ। ਹੁਣ ਮੰਨ ਲਓ ਵੀ ਇੱਕ ਬੰਦਾ ਥੱਲੇ ਖੜਾ ਤੇ ਇੱਕ ਬੰਦਾ ਦਸਵੀਂ ਮੰਜ਼ਲ ਤੇ ਬੈਠਾ। ਹੁਣ ਜਿਹੜਾ ਬੰਦਾ ਦਸਵੀਂ ਮੰਜ਼ਲ ਤੇ ਬੈਠਾ ਉਹਦੇ ਕੋਲ ਪਹਿਲਾਂ ਪਹੁੰਚਣਾ ਪਵੇਗਾ ਨਾ। ਉਹ ਥੱਲੇ ਵੇਖ ਰਿਹਾ ਦੁਨੀਆ ਨੂੰ, ਥੱਲੇ ਧਰਤੀ ਤੇ ਵੇਖ ਰਿਹਾ, ਤੇ ਜੇ ਉਹੋ ਜਿਹੀ ਨਿਗਾਹ ਬਣਾਉਣੀ ਹੈ ਫਿਰ ਉੱਥੇ ਪਹੁੰਚਣਾ ਪਵੇਗਾ। ਥੱਲੇ ਖੜ ਕੇ ਅਸੀਂ ਨਹੀਂ ਦੇਖ ਸਕਦੇ। ਇਸ ਤਰ੍ਹਾਂ ਗੁਰੂ ਦੀ ਦ੍ਰਿਸ਼ਟੀ ਨਾਲ ਦੇਖਾਂਗੇ ਤਾਂ ਗੁਰੂ ਵਰਗੇ ਬਣਨਾ ਪੈਣਾ। ਫਿਰ ਸਾਧ ਸੰਗਤ ਸਭ ਤੋਂ ਵੱਡੀ ਪਰਖ ਕੀ ਲਈ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਸਮੇਂ ਕਹਿੰਦੇ ਪਹਿਲਾਂ ਤਾਂ ਲੰਗਰ ਮਸਤਾਨੇ ਕਰ ਦਿੱਤੇ, ਜਿਹੜੀਆਂ ਸੰਗਤਾਂ ਆਉਂਦੀਆਂ ਸਨ ਉਹਨਾਂ ਵਿੱਚ ਬਹੁਤ ਘਟ ਗਈਆਂ। ਫਿਰ ਇੱਕ ਦਿਨ ਮਹਾਰਾਜ ਜੀ ਨੇ ਆਪਣੇ ਸਰੀਰ ਤੇ ਐਸਾ ਰੂਪ ਧਾਰਨ ਕੀਤਾ, ਰੱਸੇ ਬੰਨ੍ਹ ਲੈਣਾ ਕੀਤੇ, ਲੱਸੀ ਦੇ ਛਿੜਕਾਅ ਕੀਤੇ। ਫਿਰ ਸਤਿਗੁਰੂ ਮਹਾਰਾਜ ਨੇ ਇੱਕ ਹੱਥ 'ਚ ਡੰਡਾ ਫੜ ਲੈਣਾ ਕੀਤਾ ਤੇ ਜਿਹੜਾ ਸਿੱਖ ਕੋਲੇ ਆਉਂਦਾ ਡੰਡਾ ਮਾਰਦੇ ਨੇ। ਇਸ ਤਰ੍ਹਾਂ ਚਾਰ ਕੁ ਸਿੱਖ ਰਹਿ ਗਏ ਸਨ। ਤੇ ਸਤਿਗੁਰੂ ਜੀ ਜੰਗਲ ਵਿੱਚ ਜਾ ਕਰਕੇ ਕਹਿੰਦੇ ਨੇ ਭਾਈ ਉੱਥੇ ਇੱਕ ਮੁਰਦਾ ਦਿਖਾਉਣਾ ਕੀਤਾ, ਤੇ ਮਹਾਰਾਜ ਕਹਿੰਦੇ ਮੁਰਦਾ ਖਾਓ।
ਬਾਬਾ ਬੁੱਢਾ ਜੀ, ਭਾਈ ਸਧਾਰਨ ਤੇ ਭਾਈ ਭਗੀਰਥ, ਇਹ ਤਿੰਨ ਸਿੱਖ ਸਨ ਜਿਹੜੇ ਝਾੜੀਆਂ ਦੇ ਓਹਲੇ ਲੁਕ ਗਏ। ਮਹਿਮਾ ਪ੍ਰਕਾਸ਼ ਵਿੱਚ ਲਿਖਿਆ, ਸੂਰਜ ਪ੍ਰਕਾਸ਼ ਵਿੱਚ ਵੀ ਲਿਖਿਆ। ਤਾਂ ਉਸ ਸਮੇਂ ਬਾਬਾ ਲਹਿਣਾ ਜੀ ਆਸੇ-ਪਾਸੇ ਗੇੜੇ ਕੱਢ ਰਹੇ ਨੇ। ਸਤਿਗੁਰੂ ਮਹਾਰਾਜ ਕਹਿੰਦੇ ਪੁਰਖਾ ਬਚਨ ਨਹੀਂ ਮੰਨਦਾ। ਕਹਿੰਦੇ ਜੀ ਸਤਿਗੁਰੂ ਜੀ ਆਗਿਆ ਕਰੋ, ਕਿੱਧਰੋਂ ਸ਼ੁਰੂ ਕਰਾਂ? ਜਦੋਂ ਕੱਪੜਾ ਉਠਾਇਆ ਦੇਖਿਆ ਕੜਾਹ ਪ੍ਰਸ਼ਾਦ ਹੈ। ਤੇ ਸਤਿਗੁਰੂ ਮਹਾਰਾਜ ਨੇ ਕੌਤਕ ਦਿਖਾਇਆ ਸੀ। ਫਿਰ ਮਹਾਰਾਜ ਨੇ ਆਪਣੇ ਗਲ ਨਾਲ ਲਾ ਲਿਆ, ਕਹਿੰਦੇ ਲਹਿਣਿਆ ਤੂੰ ਅੱਜ ਸਾਡਾ ਹੀ ਰੂਪ ਹੋ ਗਿਆ। ਸਤਿਗੁਰੂ ਨਾਨਕ ਦੇਵ ਮਹਾਰਾਜ ਨੇ ਗੁਰ ਦਾ ਗੱਦੀ ਤਖਤ ਬਖਸ਼ਿਆ। ਸਤਿਗੁਰੂ ਅੰਗਦ ਦੇਵ ਮਹਾਰਾਜ ਜੀ ਫਿਰ ਖਡੂਰ ਸਾਹਿਬ ਆਏ। ਖਡੂਰ ਸਾਹਿਬ ਸਤਿਗੁਰੂ ਮਹਾਰਾਜ ਜੀ ਨੇ ਸਾਧ ਸੰਗਤ ਪਹਿਲਾਂ ਬਾਬਾ ਭਾਈ ਬਾਲਾ ਜੀ ਨੂੰ ਆਪਣੇ ਕੋਲ ਸੱਦ ਕਰਕੇ ਤੇ ਜਿਹੜਾ ਸਤਿਗੁਰੂ ਜੀ ਦਾ ਇਤਿਹਾਸ ਸੀ ਨਾ, ਮਹਾਰਾਜ ਨੇ ਚਾਰ ਉਦਾਸੀਆਂ ਕੀਤੀਆਂ ਸਨ। ਭਾਈ ਪੈੜਾ ਮੋਖਾ ਜੀ ਨੂੰ ਲਿਖਾਰੀ ਲਾ ਕਰਕੇ ਸਾਰਾ ਲਿਖਵਾਉਣਾ ਕੀਤਾ। ਫਿਰ ਸਤਿਗੁਰੂ ਮਹਾਰਾਜ ਜੀ ਨੇ ਮੱਲ ਅਖਾੜੇ ਸ਼ੁਰੂ ਕੀਤੇ ਤੇ ਜਿਹੜੇ ਬੱਚੇ ਸਨ ਜਾਂ ਗੁਰਸਿੱਖ ਸਨ ਉਹਨਾਂ ਨੂੰ ਗੁਰਮੁਖੀ ਸਿਖਾਉਣੀ ਇਹ ਸ਼ੁਰੂ ਕੀਤੀ। ਫਿਰ ਸਤਿਗੁਰੂ ਮਹਾਰਾਜ ਜੀ ਨੇ ਖਡੂਰ ਸਾਹਿਬ ਰਹਿੰਦਿਆਂ ਹੀ ਹੋਰ ਬੇਅੰਤ ਵੀ ਕਾਰਜ ਕੀਤੇ ਹਨ। ਇਤਿਹਾਸ ਵਿੱਚ ਲਿਖਿਆ ਹੈ ਕਿ ਸਤਿਗੁਰੂ ਮਹਾਰਾਜ ਜੀ ਦੇ ਕੋਲ ਰੋਜ਼ਾਨਾ ਅੰਮ੍ਰਿਤ ਵੇਲੇ ਬੇਅੰਤ ਸੰਗਤਾਂ ਦਰਵਾਜ਼ੇ ਤੇ ਖੜੀਆਂ ਰਹਿੰਦੀਆਂ ਸਨ। ਬੜੇ ਬੜੇ ਕੋਹੜੀ ਬਿਮਾਰੀ ਬਿਮਾਰ ਜਿਹੜੇ ਬਿਮਾਰ ਹੁੰਦੇ ਸਨ ਨਾ, ਉਹ ਦੁਖੀ ਗੁਰੂ ਮਹਾਰਾਜ ਦੇ ਦਰਵਾਜ਼ੇ ਤੇ ਖੜੇ ਰਹਿੰਦੇ ਸਨ। ਤੇ ਜਦੋਂ ਸਤਿਗੁਰੂ ਮਹਾਰਾਜ ਜੀ ਅੰਮ੍ਰਿਤ ਵੇਲੇ ਸਮਾਧੀ ਵਿੱਚੋਂ ਬਾਹਰ ਆ ਕਰਕੇ ਆਪਣੇ ਨੇਤਰ ਖੋਲ੍ਹਦੇ, ਜਿਹਦੇ ਤੇ ਸਤਿਗੁਰੂ ਜੀ ਦੀ ਨਿਗਾਹ ਪੈਂਦੀ ਸੀ ਉਹ ਤੰਦਰੁਸਤ ਹੋ ਜਾਂਦਾ ਸੀ। ਅਮੇ ਦ੍ਰਿਸ਼ਟ ਸੁਭ ਕਰੈ ਹਰੈ ਅਘ ਪਾਪ ਸਕਲ ਬਲ। ਇਹ ਸ਼ਬਦ ਭੱਟ ਸਾਹਿਬਾਨਾਂ ਨੇ ਗੁਰੂ ਮਹਾਰਾਜ ਦੀ ਵਡਿਆਈ ਵਿੱਚ ਲਿਖੇ ਨੇ ਕਿ ਸਤਿਗੁਰੂ ਜੀ ਆਪ ਜੀ ਦੀ ਐਸੀ ਅੰਮ੍ਰਿਤ ਦ੍ਰਿਸ਼ਟੀ ਹੈ ਜਿਹਦੇ ਤੇ ਪੈ ਜਾਂਦੀ ਹੈ ਨਾ, ਉਹਦੇ ਸਾਰੇ ਜਨਮਾਂ ਜਨਮਾਂ ਦੇ ਪਾਪ ਧੋਤੇ ਜਾਂਦੇ। ਗੁਰੂ ਮਹਾਰਾਜ ਦੇ ਕੋਲ ਹਮਾਯੂੰ ਆਇਆ, ਬਾਬਰ ਦਾ ਲੜਕਾ ਸੀ ਹਮਾਯੂੰ। ਇਹਨੇ ਸਾਧ ਸੰਗਤ ਉਸ ਸਮੇਂ ਸ਼ੇਰ ਸ਼ਾਹ ਸੂਰੀ ਜਿਹੜਾ ਸੀ ਉਹ ਤੋਂ ਹਾਰ ਖਾ ਕੇ ਆਇਆ ਸੀ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਜਦੋਂ ਦੇਖਿਆ ਵੀ ਗੁਰੂ ਮਹਾਰਾਜ ਨੇ ਮੇਰੇ ਵੱਲ ਧਿਆਨ ਨਹੀਂ ਦਿੱਤਾ ਤੇ ਕਿਰਪਾਨ ਕੱਢਣ ਲੱਗਿਆ। ਸਤਿਗੁਰੂ ਮਹਾਰਾਜ ਕਹਿੰਦੇ ਜਿੱਥੇ ਤੂੰ ਕਿਰਪਾਨ ਕੱਢਣੀ ਸੀ ਉੱਥੇ ਕੱਢੀ ਨਹੀਂ ਤੇ ਸਾਡੇ ਫਕੀਰਾਂ ਨੂੰ ਕਿਰਪਾਨ ਦਿਖਾਉਂਦਾ। ਫਿਰ ਬਚਨ ਕੀਤਾ, ਪਹਿਲਾਂ ਤੂੰ ਕਾਬਲ ਜਾ, ਫਿਰ ਵਾਪਸ ਆਏਗਾ, ਫਿਰ ਤੈਨੂੰ ਰਾਜ ਮਿਲੇਗਾ। ਸਤਿਗੁਰੂ ਨਾਨਕ ਦੇਵ ਮਹਾਰਾਜ ਬਾਬਰ ਨੂੰ ਰਾਜ ਦਿੱਤਾ ਸੀ ਤੇ ਇਹ ਬਚਨ ਕੀਤਾ ਸੀ ਜਿੰਨਾ ਸਮਾਂ ਤੁਸੀਂ ਗੁਰੂ ਘਰ ਨਾਲ ਮੇਲ ਰੱਖੋਗੇ ਓਨਾ ਸਮਾਂ ਰਾਜ ਰਹੇਗਾ, ਜਦੋਂ ਤੁਸੀਂ ਗੁਰੂ ਘਰ ਨਾਲ ਵੈਰ ਪਾਲੋਗੇ ਤੁਹਾਡਾ ਰਾਜ ਖਤਮ ਹੋ ਜਾਏਗਾ।
ਸਤਿਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਤੇਰਾਂ ਸਾਲ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕਰਕੇ ਸਾਧ ਸੰਗਤ ਬੇਅੰਤ ਸੰਗਤਾਂ ਨੂੰ ਤਾਰਿਆ। ਜਿੱਥੇ ਮਹਾਰਾਜ ਬਚਨ ਕੀਤੇ ਹਨ, ਗੁਰੂ ਨਾਨਕ ਨਿਕਟ ਬਸੈ ਬਨਵਾਰੀ, ਤਿਨ ਲਹਿਣਾ ਥਾਪ ਜੋਤ ਜਗ ਧਾਰੀ, ਲਹਿਣੈ ਪੰਥ ਧਰਮ ਕਾ ਕੀਆ। ਧਰਮ ਚਲਾਇਆ ਸਤਿਗੁਰੂ ਮਹਾਰਾਜ ਜੀ ਨੇ, ਬੇਅੰਤ ਸਿੱਖਾਂ ਦਾ ਉਧਾਰ ਕੀਤਾ। ਸਤਿਗੁਰੂ ਮਹਾਰਾਜ ਜੀਵਨ ਵਿੱਚ ਬੇਅੰਤ ਕੌਤਕ ਸਾਖੀਆਂ ਦੇ ਰੂਪ ਵਿੱਚ ਆਪ ਸੰਗਤਾਂ ਸਰਵਣ ਵੀ ਕਰਦੇ ਹੋ। ਸੋ ਅੱਜ ਦੇ ਦਿਨ ਸਤਿਗੁਰੂ ਅੰਗਦ ਦੇਵ ਮਹਾਰਾਜ ਜੀ ਜੋਤੀ ਜੋਤ ਸਮਾਏ ਸਨ। ਸਾਧ ਸੰਗਤ ਸਤਿਗੁਰੂ ਮਹਾਰਾਜ ਕਿਰਪਾ ਕਰਨ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਅੱਗੇ ਵਾਸਤੇ ਸਮੱਤ ਬਖਸ਼ਣੀ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।